ਮੇਰਾ ਨਾਂ ਜਸਵੰਤ ਸਿੰਘ ਹੈ। ਮੇਰੀ ਉਮਰ ਲਗਭਗ 33 ਕੁ ਸਾਲਾਂ ਦੀ ਹੈ। ਮੇਰੀ ਰਮਨਦੀਪ ਨਾਂ ਦੀ ਕੁੜੀ ਨਾਲ ਲਵ ਮੈਰਿਜ ਹੋਈ ਸੀ। ਮੈਂ ਉਸਨੂੰ ਕਾਫ਼ੀ ਸਮੇਂ ਤੋਂ ਜਾਣਦਾ ਸੀ ਤੇ ਉਹ ਵੀ ਮੈਨੂੰ। ਉਹ ਮੇਰੀ ਮਾਸੀ ਦੇ ਪਿੰਡੋਂ ਸੀ। ਰਮਨ ਮੈਨੂੰ ਪਸੰਦ ਕਰਦੀ ਸੀ, ਪਰ ਮੈਨੂੰ ਇਹ ਗੱਲ ਬਾਰੇ ਮੇਰੀ ਇੱਕ ਕਲਾਸ ਦੀ ਕੁੜੀ ਨੇ ਦੱਸਿਆ। ਰਮਨ ਬਾਰੇ ਸੁਣ ਕੇ ਮੈਂ ਵੀ ਉਹਨੂੰ ਪਸੰਦ ਕਰਨ ਲੱਗ ਗਿਆ ਸੀ। ਹੌਲੀ-ਹੌਲੀ ਅਸੀਂ ਦੋਸਤ ਬਣੇ, ਫਿਰ ਪਿਆਰ ਵਿੱਚ ਪੈ ਗਏ। ਰਮਨ ਮੁਸਲਮਾਨਾਂ ਦੀ ਕੁੜੀ ਸੀ ਤੇ ਮੈਂ ਜੱਟਾਂ ਦਾ ਮੁੰਡਾ ਸੀ। ਸਾਨੂੰ ਪਤਾ ਸੀ ਸਾਡਾ ਵਿਆਹ ਨਹੀਂ ਹੋਣਾ। ਰਮਨ ਦੇ ਘਰ ਦੇ ਨਹੀਂ ਮੰਨ ਸਕਦੇ ਸੀ, ਪਰ ਮੇਰੇ ਕਦੇ ਵੀ ਨਹੀਂ। ਮੈਨੂੰ ਰਮਨ ਨਾਲ ਮਿਲਦੇ-ਮਿਲਦੇ ਉਸਦੀ ਆਦਤ ਪੈ ਗਈ। ਉੱਧਰ ਰਮਨ ਮੈਨੂੰ ਰੋਜ਼ ਵਿਆਹ ਲਈ ਕਹਿੰਦੀ, ਪਰ ਮੈਂ ਟਾਲ-ਮਟੋਲ ਕਰ ਦਿੰਦਾ ਸੀ। ਪਰ ਇੱਕ ਦਿਨ ਰਮਨ ਨੇ ਮੈਨੂੰ ਕਿਹਾ, ਨਹੀਂ ਤਾਂ ਕੁਝ ਕਰ, ਨਹੀਂ ਮੇਰੇ ਘਰਦਿਆਂ ਨੇ ਹੋਰ ਕਿਤੇ ਵਿਆਹ ਦੇਣਾ ਮੈਨੂੰ। ਮੈਂ ਆਪਣੇ ਪਰਿਵਾਰ ਦੇ ਵਿਰੁੱਧ ਹੋ ਕੇ ਉਹਦੇ ਨਾਲ ਵਿਆਹ ਕਰਵਾਇਆ। ਮੇਰੀ ਮਾਂ ਨੇ ਮੈਨੂੰ ਬਹੁਤ ਰੋਕਿਆ, ਪਰ ਮੈਂ ਨਹੀਂ ਰੁਕਿਆ। ਮੇਰੇ ਸਿਰ ਤੇ ਪਿਆਰ ਦਾ ਭੂਤ ਸਵਾਰ ਸੀ। ਅਸੀਂ ਵਿਆਹ ਕਰਵਾ ਲਿਆ। ਮੈਂ ਰਮਨ ਨੂੰ ਆਪਣੇ ਹੀ ਘਰੇ ਲੈ ਆਇਆ। ਮੈਨੂੰ ਪਤਾ ਸੀ ਮੇਰੇ ਪਰਿਵਾਰ ਦੀ ਨਾਰਾਜ਼ਗੀ ਜਲਦੀ ਖਤਮ ਹੋ ਜਾਵੇਗੀ। ਮੈਨੂੰ ਬੇਸ਼ੱਕ 4 ਕਿੱਲੇ ਜ਼ਮੀਨ ਆਉਂਦੀ ਸੀ। ਸਭ ਕੁਝ ਵਧੀਆ ਚੱਲਦਾ ਰਿਹਾ। ਮੈਨੂੰ ਰਮਨ ਰੋਜ਼ ਬਾਹਰ ਘੁੰਮਣ ਲੈ ਕੇ ਜਾਣ ਲਈ ਕਹਿੰਦੀ ਤੇ ਮੈਂ ਉਹਦੀ ਇੱਕ ਨਾ ਮੋੜਦਾ। ਕਿੰਨੇ ਹੀ ਪੈਸੇ ਉਹਦੇ ਤੇ ਖਰਚ ਦਿੰਦਾ। ਸਭ ਕੁਝ ਵਧੀਆ ਚੱਲਦਾ ਰਿਹਾ। ਇੱਕ ਦਿਨ ਮੈਨੂੰ ਪਤਾ ਲੱਗਾ ਮੇਰੇ ਪਿਓ ਨੇ ਮੈਨੂੰ ਬੇਦਖਲ ਕਰ ਦਿੱਤਾ। ਮੈਨੂੰ ਇਸ ਗੱਲ ਨਾਲ ਫਰਕ ਨਹੀਂ ਪਿਆ, ਪਰ ਰਮਨ ਨੂੰ ਬਹੁਤ ਗੁੱਸਾ ਆਇਆ। ਅਸਲ ਵਿੱਚ ਮੈਨੂੰ ਉਸਦੇ ਗੁੱਸੇ ਦਾ ਅਸਲ ਕਾਰਨ ਨਹੀਂ ਪਤਾ ਸੀ। ਮੈਨੂੰ ਕੁਝ ਦਿਨਾਂ ਬਾਅਦ ਪਤਾ ਲੱਗਾ ਰਮਨ ਮਾਂ ਬਣਨ ਵਾਲੀ ਹੈ। ਮੈਨੂੰ ਲੱਗਿਆ ਸ਼ਾਇਦ ਰਮਨ ਮੈਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਹੋਵੇ। ਮੈਂ ਵੀ ਨਹੀਂ ਪੁੱਛਿਆ। ਇੱਕ ਦਿਨ ਮੈਂ ਰਮਨ ਨੂੰ ਹਸਪਤਾਲ ਤੋਂ ਬਾਹਰ ਆਉਂਦੇ ਦੇਖਿਆ ਤੇ ਮੈਂ ਹੈਰਾਨ ਸੀ, ਇਹ ਇਕੱਲੀ ਕਿਵੇਂ ਆਈ ਇੱਥੇ ਬਿਨਾਂ ਦੱਸੇ। ਮੈਂ ਹਸਪਤਾਲ ਅੰਦਰ ਗਿਆ ਤਾਂ ਡਾਕਟਰ ਮੇਰਾ ਦੋਸਤ ਨਿਕਲਿਆ। ਉਹਨੇ ਮੈਨੂੰ ਦੱਸਿਆ ਰਮਨ ਆਪਣਾ ਬੱਚਾ ਗਿਰਾਉਣ ਲਈ ਆਈ ਹੈ। ਮੈਂ ਬਿਲਕੁਲ ਹੈਰਾਨ ਰਹਿ ਗਿਆ। ਮੈਂ ਘਰੇ ਪਹੁੰਚਿਆ ਤੇ ਰਮਨ ਨੂੰ ਪੁੱਛਿਆ ਤਾਂ ਉਸਨੇ ਇੱਕਦਮ ਮੇਰੇ ਸਾਹਮਣੇ ਤਲਾਕ ਦੇ ਕਾਗਜ਼ ਰੱਖ ਦਿੱਤੇ। ਇਹ ਸਭ ਸੁਪਨੇ ਵਰਗਾ ਸੀ। ਮੈਂ ਕਾਰਨ ਪੁੱਛਿਆ ਤਾਂ ਉਸਨੇ ਕਿਹਾ, ਮੈਂ ਤੈਨੂੰ ਨਹੀਂ, ਤੇਰੀ ਜ਼ਮੀਨ ਜਾਇਦਾਦ ਲੈਣ ਲਈ ਆਈ ਸੀ। ਤੂੰ ਹੁਣ ਮੇਰੇ ਕਿਸੇ ਕੰਮ ਦਾ ਨਹੀਂ। ਮੈਨੂੰ ਬਹੁਤ ਦੁੱਖ ਹੋਇਆ ਕਿ ਲੋਕ ਪੈਸੇ ਲਈ ਕੀ ਕੁਝ ਕਰਦੇ ਆ। ਰਮਨ ਤੋਂ ਬਾਅਦ ਮੇਰੇ ਮਾਂ-ਪਿਓ ਨੇ ਮੈਨੂੰ ਦੱਸਿਆ ਕਿ ਉਹਨਾਂ ਨੂੰ ਸ਼ੱਕ ਸੀ, ਤਾਂ ਹੀ ਉਹਨਾਂ ਨੇ ਬੇਦਖਲ ਕਰਵਾ ਦਿੱਤਾ। ਮੈਂ ਉਸ ਨੂੰ ਤਲਾਕ ਦੇ ਦਿੱਤਾ ਤੇ ਉਸਨੇ ਅੱਗੇ ਜਾ ਕੇ ਹੋਰ ਬੱਕਰਾ ਫਸਾ ਲਿਆ। ਬਚੋ ਭਾਈ ਜੇ ਬਚ ਸਕਦੇ ਹੋ ਧੋਖੇਬਾਜ਼ਾਂ ਤੋਂ। ਮੇਰੀ ਕਿਸਮਤ ਚੰਗੀ ਸੀ, ਮੈਂ ਬਚ ਗਿਆ। ਜਲਦਬਾਜ਼ੀ ਵਿੱਚ ਕਦੇ ਕੋਈ ਫੈਸਲਾ ਨਾ ਲਓ। ਮੇਰੇ ਵਾਂਗ ਕਦੇ ਮਾਂ-ਪਿਓ ਦੇ ਖਿਲਾਫ ਨਾ ਜਾਓ। ਉਹਨਾਂ ਬਿਨਾਂ ਕੋਈ ਨਹੀਂ ਇੱਥੇ। ਧੰਨਵਾਦ ਜੀ।